ਸਾਗੀ ਪਗੜੀ ਮਾਸਟਰ ਚੈਨਲ ਤੇ ਸਾਰੇ ਵੀਰਾਂ ਦਾ ਸਵਾਗਤ ਹੈ ਜੀ। ਵੀਰੋ, ਅੱਜ ਅਸੀਂ ਸਿੱਖਾਂਗੇ ਕਿ ਜਿਹੜੀ ਫ੍ਰੀ ਸਟਾਈਲ ਪੱਗ ਆ ਕਿੱਦਾਂ ਬੰਨੀ ਜਾਣੀ ਹੈ। ਜੇ ਸਿਰ ਪਹਿਲਾਂ ਢੱਕ ਲਓ ਵੀਰੋ ਤੇ ਬਹੁਤ ਵਧੀਆ ਵਧੀਆ ਵੀ ਢਕਿਆ ਜਾਂਦਾ ਤੇ ਟਾਈਮ ਦੀ ਵੀ ਬਚਤ ਹੈ। ਇਸ ਤਰ੍ਹਾਂ ਅਸੀਂ ਇਕੱਠਾ ਕਰਨਾ ਲੜ ਉਹਨਾਂ ਦੀ, ਇਸ ਤਰ੍ਹਾਂ ਕਰਕੇ ਲਾ ਲੈਣਾ। ਇਸ ਤਰ੍ਹਾਂ ਕਰਕੇ ਵੀਰੋ ਆਪਾਂ ਇਹ ਜਿੰਨੇ ਵੀ ਆਪਣੇ ਇਹ ਵਲ ਬਣਦੇ ਆ ਉਹ ਬਣਾਈ ਜਾਣੇ ਨਾਲ ਦੀ ਨਾਲ। ਇਸ ਤਰ੍ਹਾਂ ਕਰਕੇ ਲੜ ਜਿਹੜਾ ਥੋੜ੍ਹਾ ਥੋੜ੍ਹਾ ਥੱਲੇ ਤਾਰੀ ਜਾਣਾ, ਉੱਪਰੋਂ ਥੋੜ੍ਹਾ ਥੋੜ੍ਹਾ ਫੋਲਡ ਕਰੀ ਜਾਓ ਵੀਰੋ। ਇਹਨੂੰ ਇੱਦਾਂ ਗੁੱਠੇ ਦੀ ਮਦਦ ਨਾਲ ਇੱਦਾਂ ਕਰ ਲਓ। ਲੜ ਦੇਖੋ ਦੇਖੋ ਤੁਹਾਡੇ ਸਾਹਮਣੇ ਵਲ ਆਪਣੇ ਬਣ ਜਾਂਦੇ ਆ। ਜਿੰਨੇ ਕੀ ਵਲ ਬਣ ਰਹੇ ਆ ਉਹ ਲਾਈ ਜਾਓ। ਫਿਰ ਉਸੇ ਤਰ੍ਹਾਂ ਲੜ ਉੱਪਰੋਂ ਸਾਫ਼ ਕਰੀ ਜਾਣਾ, ਥੱਲੇ ਤਾਰੀ ਜਾਣਾ ਲੜ ਨੂੰ। ਇਸ ਤਰ੍ਹਾਂ ਕਰਕੇ ਉਸੇ ਤਰ੍ਹਾਂ ਇਸ ਤਰ੍ਹਾਂ ਕਰਕੇ ਲਾਉਂਦੇ ਰਹੋ। ਇਹਨਾਂ ਥੋੜ੍ਹਾ ਫੋਲਡ ਕਰਦੇ ਰਹੋ ਅੰਦਰ। ਇਹ ਗੱਲਾਂ ਵੀਰੋ ਤੁਹਾਨੂੰ ਪਹਿਲਾਂ ਹੀ ਦੱਸੀਆਂ ਹੀ ਹੋਈਆਂ। ਇਸ ਤਰ੍ਹਾਂ ਕਰਕੇ ਥੱਲੇ ਤਾਰਦੇ ਰਹੋ ਲੜਾਂ ਨੂੰ। ਉਂਗਲਾਂ ਨਾਲ ਫੋਲਡ ਕਰੋ ਉੱਪਰੋਂ ਦੀ, ਤਾਂ ਕਿ ਪੱਗ ਦੀ ਜਿਹੜੀ ਸ਼ੇਪ ਵਧੀਆ ਆਵੇ। ਇਸ ਤਰ੍ਹਾਂ ਕਰਕੇ ਵਲ ਬਣਾਓ। ਇਸ ਤਰ੍ਹਾਂ ਸੈਕਿੰਡ ਲਾਸਟ ਲਾ ਲਓ ਵੀਰੋ। ਇਹਨੂੰ ਸੈੱਟ ਜਾ ਕਰੋ ਇਸ ਤਰ੍ਹਾਂ ਉਂਗਲਾਂ ਨਾਲ ਜਿੱਦਾਂ ਪਹਿਲਾਂ ਕਰ ਰਹੇ ਹੋ। ਫਿਰ ਉਸੇ ਤਰ੍ਹਾਂ ਵਲ ਬਣਾਓ।
ਇੱਦਾਂ ਕਰੋ, ਤੁਸੀਂ ਦੇਖ ਰਹੇ ਹੋ ਇੱਕਦਮ ਇਸ ਟਾਈਮ ਗੋਲ ਸ਼ੇਪ ਆ ਚੁੱਕੀ ਹੈ ਪੱਗ ਦੀ। ਇਸ ਗੋਲ ਸ਼ੇਪ ਤੇ ਜਿਹੜਾ ਲਾਸਟ ਲੜ ਹੈ, ਉਹ ਵੀਰੋ ਬਲਾਂ ਵਾਲਾ ਹੀ ਵਧੀਆ ਲੱਗਦਾ, ਭਾਵ ਕਿ ਸਿੰਪਲ ਲੜ, ਕਲਗੀ ਨਹੀਂ ਬਣਾਉਣੀ ਇਸ ਲੜ ਦੀ। ਇਸ ਤਰ੍ਹਾਂ ਕਰਕੇ ਇਸ ਲੜ ਨੂੰ ਲਾ ਸਕਦੇ ਹਾਂ। ਜਿੱਥੇ ਵੀਰੋ ਵਲ ਬਣੇ ਹੋਏ ਆ ਉਹ ਠੀਕ ਹੈ, ਜੇ ਕਿਤੇ ਮਾੜੇ ਮੋਟੇ ਕਿਸੇ ਨੇ ਬਣਾਉਣੇ ਉੱਥੇ ਸੋਏ ਨਾਲ ਸਾਨੂੰ ਸਭ ਨੂੰ ਪਤਾ ਇੱਦਾਂ ਕਰਕੇ ਸੈਟਿੰਗ ਕਰਨੀ ਦੀ ਹੁੰਦੀ ਆ। ਉਹ ਆਪਣੇ ਆਪ ਜਦੋਂ ਤੁਸੀਂ ਸੋਆ ਮਾਰਦੇ ਹੋ ਤੁਹਾਨੂੰ ਪਤਾ ਲੱਗੀ ਜਾਂਦਾ ਹੁੰਦਾ। ਜੇ ਕਿਤੇ ਬਣਾਉਣਾ ਚਾਹੁੰਦੇ ਦੇਖੋ ਰਫ ਜਿਹੇ ਕਰੇ ਹੋਏ ਹੋਰ ਜ਼ਿਆਦਾ ਵਧੀਆ ਲੱਗਦੇ ਆ। ਬਹੁਤ ਹੀ ਸਿੰਪਲ ਤਰੀਕਾ ਇਹ, ਜਿਸ ਤਰ੍ਹਾਂ ਤੁਸੀਂ ਬੰਨੋਗੇ ਉਸੇ ਤਰ੍ਹਾਂ ਹੱਥ ਬੈਠੀ ਜਾਂਦਾ ਹੁੰਦਾ। ਮੈਂ ਬਹੁਤ ਹੀ ਪੱਗ ਨੂੰ ਹਾਲੇ ਆਰਾਮ ਨਾਲ ਬੰਨਿਆ। ਲੋ ਵੀਰੋ, ਪੱਗ ਬੰਨ੍ਹ ਕੇ ਇਸ ਟਾਈਮ ਬਿਲਕੁਲ ਤਿਆਰ ਹੈ। ਤੁਹਾਨੂੰ ਇਹ ਪੱਗ ਬੰਨੀ ਹੋਈ ਕਿਹੋ ਜਿਹੀ ਲੱਗੀ ਸਾਰੇ ਵੀਰ ਕਮੈਂਟਾਂ 'ਚ ਜ਼ਰੂਰ ਦੱਸਿਓ। ਜੇ ਵਧੀਆ ਲੱਗੀ ਹੋਵੇ ਤੇ ਲਾਈਕ ਕਰਿਓ, ਸ਼ੇਅਰ ਕਰਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ।